ਤੇਜ਼ ਹਨੇਰੀ ਨੇ ਉਖਾੜ ਦਿੱਤਾ ਪਸ਼ੂ ਘਰ ਦਾ ਸ਼ੈੱਡ। ਸ਼ੈੱਡ ਡਿੱਗਣ ਕਾਰਨ ਗਾਵਾਂ ਮੱਝਾਂ ਵੀ ਹੋਈਆਂ ਜ਼ਖਮੀ। ਗਰੀਬ ਪਰਿਵਾਰ ਦਾ ਹੋਇਆ ਲੱਖਾਂ ਦਾ ਨੁਕਸਾਨ। ਸੰਗਰੂਰ ਦੇ ਨੇੜਲੇ ਪਿੰਡ ਗੁਰਦਾਸਪੁਰਾ ਵਿਖੇ ਰਾਤੀ ਹਨੇਰੀ ਆਉਣ ਦੇ ਕਾਰਨ ਇੱਕ ਕਿਸਾਨ ਵੀਰ ਦਾ ਗਊਆਂ ਵਾਲਾ ਸ਼ੈੱਡ ਨੁਕਸਾਨਿਆ ਗਿਆ, ਜੋ ਕਿ ਆਪਣਾ ਸਵੈ ਰੋਜ਼ਗਾਰ ਕਰਦਾ ਸੀ ਅਤੇ ਹੋਰ ਲੋਕਾਂ ਨੂੰ ਵੀ ਰੋਜ਼ਗਾਰ ਦੇ ਰਿਹਾ ਸੀ। ਹਨੇਰੀ ਆਉਣ ਕਾਰਨ ਸਾਰੇ ਦਾ ਸਾਰਾ ਸ਼ੈੱਡ ਜੋ ਕਿ ਟੁੱਟ ਕੇ ਸਾਈਡ ਤੇ ਡਿੱਗਿਆ ਅਤੇ ਗੁਆਂਢੀਆਂ ਦੀ ਕੰਧ ਵੀ ਡਿੱਗ ਗਈ ਹੈ। ਲਿਆਕਤ ਅਲੀ ਦੇ ਦੱਸਣ ਦੇ ਮੁਤਾਬਿਕ ਸੋਲਾਂ ਤੋਂ ਸਤਾਰਾਂ ਲੱਖ ਰੁਪਏ ਇਸ ਸ਼ੈੱਡ ਨੂੰ ਬਣਵਾਉਣ ਦੇ ਲਈ ਖਰਚਾ ਆਇਆ ਸੀ ਕਿ ਚਕਨਾਚੂਰ ਹੋ ਗਿਆ। ਹਨੇਰੀ ਆਉਣ ਵਾਲੇ ਕੁਝ ਗਾਵਾਂ ਵੀ ਨੁਕਸਾਨੀਆਂ ਗਈਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਤ ਰਹੀ ਹੈ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਉਸਦੀ ਸਰਕਾਰ ਅੱਗੇ ਮੰਗ ਹੈ ਕਿ ਉਸਨੇ ਦੁਬਾਰਾ ਪੈਰਾਂ ਤੇ ਖੜਾ ਹੋਣਾ ਹੈ ਤੇ ਸ਼ੈੱਡ ਨੂੰ ਬਣਵਾਉਣਾ ਹੈ, ਤਾਂ ਸਰਕਾਰ ਉਸ ਨੂੰ ਮੁਆਵਜ਼ਾ ਦੇਵੇ ਤਾਂ ਕਿ ਉਹ ਆਪਣਾ ਕੰਮਕਾਰ ਦੁਬਾਰਾ ਚਲਾ ਸਕੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਤੇਜ਼ ਹਨੇਰੀ ਦੇ ਕਾਰਨ ਜਿਹੜਾ ਹੈ ਪਸ਼ੂ ਘਰ ਦਾ ਸ਼ੈੱਡ ਡਿੱਗ ਗਿਆ ਤੇ ਸ਼ੈੱਡ ਡਿੱਗਣ ਦੇ ਕਾਰਨ ਗਾਵਾਂ ਮੱਝਾਂ ਵੀ ਜ਼ਖਮੀ ਹੋਈਆਂ ਨੇ ਤੇ ਗਰੀਬ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋਇਆ।
ਲਿਆਕਤ ਅਲੀ ਜੀ, ਗੁਰਦਾਸਪੁਰਾ ਗੁਰਥਲੀ।
ਕਿਹੜਾ ਪਿੰਡ ਹੈ ਜੀ? ਅਹ ਜੋ ਇਹ ਤੁਹਾਡੇ ਗਊਆਂ ਦਾ ਸੈੱਟ ਕੱਲ ਟੁੱਟਿਆ, ਕਿਸ ਤਰ੍ਹਾਂ ਟੁੱਟਿਆ, ਕੀ ਕਹਿਣਾ ਚਾਹੋਗੇ?
ਇਹ ਵੀਰੇ ਸਾਢੇ ਕੁ ਪੰਜ ਵਜੇ ਮਿਲਕਿੰਗ ਚੱਲ ਰਹੀ ਸੀ, ਸਾਢੇ ਪੰਜ ਸਵਾ ਕੁ ਪੰਜ ਵਜੇ ਮਿਲਕਿੰਗ ਚੱਲ ਰਹੀ ਸੀ ਅਤੇ ਉਹ ਤੋਂ ਬਾਅਦ 'ਚ ਅਚਾਨਕ ਤੂਫਾਨ ਆਇਆ ਅਤੇ ਮਤਲਬ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਮਤਲਬ ਇਹ ਕੰਮ ਹੋ ਗਿਆ ਜੀ, ਜਿਹੜਾ ਸ ਸ਼ੈੱਡ ਸੀਗਾ ਸਾਰਾ ਗਿਰ ਗਿਆ ਜੀ।
ਪੂਰੇ ਦਾ ਪੂਰਾ ਸੈੱਟ ਗਿਰ ਗਿਆ?
ਵੀਰੇ ਪੂਰੇ ਦਾ ਪੂਰਾ ਸ਼ੈੱਡ ਗਿਰ ਗਿਆ ਵੀਰੇ। ਇਹ ਸੱਤਰ ਅੱਸੀ ਫੁੱਟ ਲੰਬਾ ਸੀਗਾ ਅਤੇ ਤੀਹ ਫੁੱਟ ਚੌੜਾ ਸੀਗਾ।
ਪਤਾ ਲੱਗਿਆ ਵੀ ਗੁਆਂਢੀਆਂ ਦੀ ਕੰਧ ਵੀ ਡਿੱਗੀ ਗਈ।
ਹਾਂ ਜੀ ਵੀਰੇ, ਉਹਨਾਂ ਦੀ ਮਤਲਬ
ਇਸ ਸੈੱਟ ਬਣਾਉਣ ਤੇ ਅਹ, ਕਿੰਨਾ ਕੁ ਤੁਹਾਡਾ ਖਰਚਾ ਆਇਆ?
ਇਹ 'ਚ ਵੀਰੇ ਆਪਣਾ ਪੰਦਰਾਂ ਸੋਲਾਂ ਲੱਖ ਰੁਪਈਆ ਖਰਚਾ ਆ ਗਿਆ ਸੀਗਾ।
ਜਦੋਂ ਕੱਲ ਇਹ ਸੈੱਟ ਟੁੱਟਿਆ ਤਾਂ ਤੁਹਾਡੇ ਪਸ਼ੂ ਵੀ ਇਸ ਸੈੱਟ ਦੇ ਨੀਚੇ ਸੀ ਤੇ ਉਹਨਾਂ ਚੋਂ ਪਸ਼ੂ ਵੀ ਕੋਈ ਨੁਕਸਾਨੇ ਗਏ?
ਹਾਂ ਵੀਰੇ। ਹਾਂ ਵੀਰੇ, ਕੁਛ ਕੁ ਗਾਵਾਂ ਦੇ ਸੱਟਾਂ ਲੱਗੀਆਂ ਨੇ ਅਤੇ ਮਤਲਬ ਪਸ਼ੂ ਆਪਾਂ ਨੇ ਖਿੱਚ ਕੇ ਬਾਹਰੇ ਕੱਢੇ ਨੇ, ਰੱਸੇ ਵੱਢੇ ਨੇ ਜੀ ਇਹਨਾਂ ਦੇ।
ਅਹ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਪਾਂ ਇਹੀ ਮੰਗ ਕਰਦੇ ਹਾਂ ਜੀ, ਜਿਹੜਾ ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ, ਤਾਂ ਜੋ ਅਸੀਂ ਇਹ ਦੁਬਾਰੇ ਸੈਟਅਪ ਕਰਕੇ ਆਪਦਾ ਕੰਮ ਕਾਰ ਚਲਾ ਸਕੀਏ ਅਤੇ ਆਪਦੇ ਰੁਜ਼ਗਾਰ ਨੂੰ ਅੱਗੇ ਵਧਾ ਸਕੀਏ।
ਸੀਮਾ ਜੀ।
ਅਹ, ਕਿਹੜਾ ਪਿੰਡ ਆ?
ਗ- ਗੁਰਥਲੀ ਗੁਰਦਾਸਪੁਰ ਆ ਜੀ।
ਅਹ, ਕੀ ਕਹਿਣਾ ਚਾਹੋਗੇ ਜੋ ਤੁਹਾਡਾ ਕੱਲ ਮੀਂਹ ਹਨੇਰੀ ਝੱਖੜ ਨਾਲ ਤੁਹਾਡੇ ਪਸ਼ੂਆਂ ਦਾ ਸ਼ੈੱਡ ਟੁੱਟ ਗਿਆ?
ਹਾਂਜੀ, ਸਾਡਾ ਇਹੀ ਰੋਜ਼ਗਾਰ ਸੀਗਾ ਜੀ, ਸਾਡਾ ਕੁਛ ਨਹੀਂ ਸਾਡੇ ਪੱਲੇ ਰਿਹਾ ਜੀ। ਸਾਨੂੰ ਹੁਣ ਐ ਟੈਨਸ਼ਨ ਹੋਈ ਹੋਈ ਆ ਵੀ ਅਸੀਂ ਸਾਡੇ ਡੰਗਰਾਂ ਨੂੰ ਧੁੱਪ ਦੇ ਵਿੱਚ ਅਸੀਂ ਕਿੱਥੇ ਖੜਾਵਾਂਗੇ, ਕਿੱਥੇ ਪਾ ਉਹਨਾਂ ਨੂੰ ਇਹਨਾਂ ਦੀ ਦੇਖਭਾਲ ਕਰਾਂਗੇ। ਸਾਡੀ ਇਹੀ
ਕਿੰਨੇ ਕੁ ਡੰਗਰ ਨੇ ਤੁਹਾਡੇ ਕੋਲੇ ਪਸ਼ੂ?
ਹੈਗੇ ਨੇ ਜੀ ਪੈਂਤੀ ਚਾਲੀ ਨੇਗੇ।
ਅ, ਸਰਕਾਰ ਤੋਂ ਕੀ ਮੰਗ ਕਰਦੇ?
ਇਹੀ ਮੰਗ ਹੈ ਜੀ, ਸਾਨੂੰ ਮਤਲਬ ਥੋੜ੍ਹਾ ਬਹੁਤ ਸਾਡੀ ਹੈਲਪ ਕਰੀ ਜਾਵੇ, ਮੁਆਵਜ਼ਾ ਦਿੱਤਾ ਜਾਵੇ ਸਾਨੂੰ ਸਾਨੂੰ ਇਹਨਾਂ ਨੂੰ ਡੰਗਰਾਂ ਨੂੰ ਸਾਂਭਣ ਲਈ ਸਾਨੂੰ ਪ੍ਰਸ਼ਾਸਨ ਸਾਡੀ ਹੈਲਪ ਕਰੇ।
ChardiklaTimeTV ਦੇ ਲਈ ਸੰਗਰੂਰ ਤੋਂ ਹਰਕਵਲ ਹੈਪੀ ਦੀ ਵਿਸ਼ੇਸ਼ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.